ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus P R T C contract worker union Punjab. ਸੋ ਜਥੇਬੰਦੀ ਨੂੰ, ਸਮੂਹ ਵਰਕਰਾਂ ਨੂੰ ਬੇਨਤੀ ਆ ਵੀ ਆਪਣਾ ਫੈਸਲਾ ਜਿਹੜਾ ਪੱਟੀ ਵਿਖੇ ਹੋਇਆ ਸੀ ਕਿ ਆਪਣੇ ਸਮੂਹ ਸਾਥੀ ਜਿਹੜੇ ਨੇ, ਉਹਨਾਂ ਨਾਲ ਜਿਹੜੇ ਫਾਰਗੀ ਆਰਡਰ, ਬਲੈਕ ਲਿਸਟ ਜਾਂ ਉਹਨਾਂ ਨੂੰ ਕੰਟਰੈਕਟ ਰੱਦ ਕੀਤੇ ਗਏ, ਚਾਹੇ ਉਹ PRTC ਚਾਹੇ ਪਨਬੱਸ, ਉਹਨਾਂ ਨੂੰ ਤੁਰੰਤ ਡਿਊਟੀਆਂ ਤੇ ਲਿਆ ਜਾਵੇ। ਜਿਹੜੇ ਸਾਥੀ ਜੇਲ੍ਹਾਂ 'ਚ ਗਏ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਸੋ ਉਹਨਾਂ ਫੈਸਲਿਆਂ ਮੁਤਾਬਕ ਤੇ ਨਾਲ ਦੀ ਨਾਲ ਦੂਸਰੀਆਂ ਮੰਗਾਂ ਸੰਬੰਧੀ ਜਿਹੜੇ ਫੈਸਲੇ ਹੋਏ ਸੀ ਕਿ PRTC ਦੇ ਵਿੱਚ ਤੇ ਪਨਬੱਸ ਦੇ ਵਿੱਚ ਜਿਹੜੀਆਂ ਬੱਸਾਂ ਨੇ, ਨੌਂ ਸੌ ਬੱਸ ਨਵੀਂ ਪਾਈ ਜਾਏਗੀ। ਸੋ ਉਹਨਾਂ ਫੈਸਲਿਆਂ ਸੰਬੰਧੀ ਲਗਾਤਾਰ ਗੱਲਬਾਤ ਚੱਲਣ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਦੋਨੋਂ ਪੱਤਰ ਜਿਹੜੇ ਉਹ ਰਿਲੀਜ਼ ਹੋ ਚੁੱਕੇ ਆ। ਸਮੂਹ ਡਿਪੂ ਕਮੇਟੀਆਂ ਦੇ ਜਿਹੜੇ ਲੀਡਰ ਨੇ ਸਾਡੇ PRTC ਦੇ ਤੇ ਪਨਬੱਸ ਦੇ, ਉਹਨਾਂ ਨਾਲ ਲਗਭਗ ਵੀਡੀਓ ਕਾਨਫਰੰਸ ਤੇ ਗੱਲਬਾਤ ਹੋਣ ਤੋਂ ਬਾਅਦ ਤੇ ਸਰਕਾਰ ਨਾਲ ਗੱਲਬਾਤ ਹੋਣ ਤੋਂ ਬਾਅਦ ਇਹ ਕਲੀਅਰ ਹੋਇਆ ਕਿ ਸਾਡੇ ਮੁਲਾਜ਼ਮ ਕੱਲ੍ਹ ਤੋਂ ਰਿਲੀਜ਼ ਹੋਣੇ ਸ਼ੁਰੂ ਹੋਏ ਆ ਤੇ ਅੱਜ ਵੀ ਰਿਲੀਜ਼ ਹੋ ਰਹੇ ਆ। ਤੇ ਤੁਰੰਤ ਜਿਹੜੀ ਹੜਤਾਲ ਆ, PRTC ਦੇ ਮੁਲਾਜ਼ਮ ਆ ਜਿਹੜੇ, ਉਹਨਾਂ ਨੂੰ ਸਵੇਰ ਜਿਹੜੀ ਹੜਤਾਲ ਰਾਤ ਖੋਲ੍ਹਣ ਦਾ ਫੈਸਲਾ ਕੀਤਾ ਗਿਆ ਸੀ, ਪਰ ਸਵੇਰ ਦਿੱਕਤਾਂ ਫੇਰ ਆਈਆਂ ਕਿ ਉਹਨਾਂ ਦੀ ਮੈਨੇਜਮੈਂਟ ਵੱਲੋਂ, ਫਿਰ ਕਹਿ ਸਕਦੇ ਹਾਂ ਕਿ ਕੁਝ ਕੁ ਅਧਿਕਾਰੀਆਂ ਵੱਲੋਂ ਜਾਣ ਬੁੱਝ ਕੇ ਹੜਤਾਲ ਨੂੰ ਜਾਰੀ ਰੱਖਣ ਲਈ ਵਾਸਤੇ ਫਿਰ ਤੋਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਕਰਕੇ ਗੱਡੀਆਂ ਚੱਲ ਕੇ ਫਿਰ ਰੁਕੀਆਂ ਸੀ। ਪਰੰਤੂ ਹੁਣ ਸਪਸ਼ਟ ਕੀਤਾ ਗਿਆ ਜਥੇਬੰਦੀ ਵੱਲੋਂ ਕਿ PRTC ਦੀਆਂ ਮੁਕੰਮਲ ਜਿਹੜੇ ਨੌਂ ਦੇ ਨੌਂ ਡਿਪੂ ਨੇ, ਉਹਨਾਂ ਡਿਪੂਆਂ ਦੀਆਂ ਜਿਹੜੀਆਂ ਡਿਪੂ ਕਮੇਟੀਆਂ ਨੇ, ਉਹ ਆਪਣੀਆਂ ਗੱਡੀਆਂ ਚਲਾ ਕੇ ਉਹ ਅੱਧੇ ਘੰਟੇ ਦੇ ਵਿੱਚ ਵਿੱਚ ਸਪਸ਼ਟ ਕਰਨਗੇ ਕਿ ਸਾਡੀਆਂ ਕੋਈ ਵੀ ਦਿੱਕਤ ਨਹੀਂ ਡਿਪੂ ਦੇ ਵਿੱਚ। ਉਸ ਤੋਂ ਬਾਅਦ ਲਗਭਗ ਸਾਢੇ ਬਾਰਾਂ ਵਜੇ ਪਨਬੱਸ ਦਾ ਮੁਕੰਮਲ ਜਿਹੜਾ ਚੱਕਾ, ਉਹਦੇ ਵਾਸਤੇ ਅਗਲਾ ਵੌਇਸ ਮੈਸੇਜ ਜਾਂ ਅਗਲਾ ਲਿਖਤੀ ਆਪ ਤੁਹਾਨੂੰ ਪਾ ਦਿੱਤਾ ਜਾਏਗਾ। ਬਾਕੀ ਸਾਰੀ ਜਾਣਕਾਰੀ ਹੈ ਜਿਹੜੀ ਰਾਤ ਲਿਖਤ ਦੇ ਵਿੱਚ ਤੁਹਾਨੂੰ ਸਾਥੀਓ ਦੇ ਦਿੱਤੀ ਸੀਗੀ। ਇਹ ਮੈਸੇਜ ਇਸ ਕਰਕੇ ਪਾਇਆ ਵੀ ਜਿਹੜੀ PRTC ਦੇ ਵਿੱਚ ਦਿੱਕਤ ਆ ਰਹੀ ਸੀ, ਉਹ ਦਿੱਕਤ ਨੂੰ ਲਗਭਗ ਐਮਡੀ PRTC ਤੇ ਪਨਬੱਸ ਦੋਨੋਂ ਐਮਡੀ ਸਾਹਿਬ ਤੇ ਇੰਟੈਲੀਜੈਂਸੀ ਨੇ ਵਿੱਚ ਪੈ ਕੇ ਉਹਨੂੰ ਸਪਸ਼ਟ ਕੀਤਾ। ਸੋ ਇਸ ਦੇ ਨਾਲ ਨਾਲ PRTC ਦਾ ਮੁਕੰਮਲ ਜਿਹੜਾ ਚੱਕਾ ਬੰਦ, ਉਹ ਸਭ ਤੋਂ ਪਹਿਲਾਂ ਉਹ ਗੱਡੀਆਂ ਚਲਾਈਆਂ ਜਾਣਗੀਆਂ, ਉਸ ਤੋਂ ਬਾਅਦ ਪਨਬੱਸ ਦੀ ਗੱਡੀਆਂ ਚਲਾਈਆਂ ਜਾਣਗੀਆਂ। ਸੋ ਪਨਬੱਸ ਦੇ ਵਿੱਚ ਜਿਹੜੀਆਂ ਦੋਨੋਂ ਜਥੇਬੰਦੀਆਂ ਕੰਮ ਕਰਦੀਆਂ, ਕੰਟਰੈਕਟ ਤੇ ਆਊਟਸੋਰਸਿੰਗ, ਉਹਨਾਂ ਦੇ ਆਗੂ ਜਿਵੇਂ ਸੂਬਾ ਪ੍ਰਧਾਨ ਉਹਨਾਂ ਦੇ ਹਰਮਿੰਦਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਹੋ ਕੇ ਕਾਨਫਰੰਸ ਦੇ ਵਿੱਚ ਸਾਰੇ ਲੀਡਰਾਂ ਨਾਲ ਗੱਲਬਾਤ ਹੋਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਤੁਰੰਤ PRTC ਦਾ ਚੱਕਾ ਜਿਹੜਾ ਉਹ ਖੋਲ੍ਹ ਦਿੱਤਾ ਜਾਵੇ ਤੇ ਉਹ ਜੇ ਕੋਈ ਦਿੱਕਤ ਨਹੀਂ ਆਉਂਦੀ ਤੇ ਉਹ ਮੈਸੇਜ ਲੱਗਣ ਤੋਂ ਬਾਅਦ ਪਨਬੱਸ ਦਾ ਚੱਕਾ ਜਿਹੜਾ ਉਹ ਸਾਢੇ ਬਾਰਾਂ ਵਜੇ ਤੱਕ ਪਨਬੱਸ ਦੀਆਂ ਬੱਸਾਂ ਜਿਹੜੀਆਂ ਉਹ ਚਲਾ ਦਿੱਤੀਆਂ ਜਾਣਗੀਆਂ। ਧੰਨਵਾਦ ਸਾਥੀ ਜੀ।